ਸ੍ਰੀ ਨਾਨਕ ਪਦ ਪੰਕਜ
ਬੰਦਨ, ਪਦ ਪੰਕਜ ਬੰਦਨ।
ਸਿਮਰੋ ਅੰਗਦ ਗੋਬਿੰਦ।
ਅਮਰਦਾਸ ਗੁਰ ਹਿਰਦੈ ਧਿਆਵੋ।
ਹਿਰਦੈ ਨਿਤ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ, ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ
ਨਾਸ਼ਕ।
ਹਰਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ, ਸ੍ਰੀ ਹਰਿ ਰਾਇ ਨਮੋ ਕਰ
ਨਮੋ ਕਰ।
ਗੁਰ ਹਰਿ ਕ੍ਰਿਸ਼ਨ ਮਨਾਉ ਬੋਰੀ। ਤੇਗ ਬਹਾਦਰ
ਪਰਮ ਕਿਰਪਾਲਾ।
ਵਾਹਿਗੁਰੂ ਪਰਮ ਕਿਰਪਾਲਾ। ਗੁਰੂ ਗੋਬਿੰਦ ਸਿੰਘ ਬਾਰ ਬਾਰ ਜਗ, ਜਿਸ ਮਹਿ ਅੰਮ੍ਰਿਤ ਗਿਆਨ ਹੈ, ਬਾਟ ਭਗਤ ਬੈਰਾਗ ਗ੍ਰੰਥ ਸਾਹਿਬ ਬੰਦੋ ਹਾਰੀ ਹਾਰੀ ਕਥਾ ਸੁਧਾਰੀ।